ਗੁਰਦਾਸਪੁਰ ਦੇ ਹਰਦੋਨੀ ਰੋਡ ਤੇ ਸਤਤ ਇੱਕ ਹਰਦਾਨ ਵਿਖੇ ਵਿਦਿਆਰਥੀਆਂ ਦੇ ਦੋ ਗੁੱਟਾਂ ਵਿੱਚ ਗੋਲੀਬਾਰੀ ਦੇ ਮਾਮਲੇ ਤੇ ਹੋਰ ਖੁਲਾਸੇ ਹੋਏ ਹਨ ਹਾਲਾਂਕਿ ਜ਼ਖਮੀ ਨੌਜਵਾਨਾਂ ਦਾ ਕਹਿਣਾ ਸੀ ਕਿ ਉਹ ਇਕੱਠੇ ਹੋ ਕੇ 버ਗਰ ਖਾਣ ਦੇ ਲਈ ਗਏ ਸੀ ਤੇ ਵਰਨਾਕਾਰ ਦੇ ਵਿੱਚ ਆਏ ਨੌਜਵਾਨਾਂ ਨੇ ਉਹਨਾਂ ਉੱਪਰ ਗੋਲੀਬਾਰੀ ਕਰਨੀ ਸ਼ੁਰੂ ਕਰ ਦਿੱਤੀ ਜਿਸ ਦੇ ਨਾਲ ਉਹਨਾਂ ਦੇ ਵਿੱਚੋਂ ਇੱਕ ਗੁਰਜੀਤ ਸਿੰਘ ਦੀ ਮੌਤ ਹੋ ਗਈ ਜਦਕਿ ਚਾਰ ਹੋਰ ਵੀ ਜ਼ਖਮੀ ਹੋ ਗਏ ਨੇ ਜਿੰਨਾਂ ਵਿੱਚੋਂ ਦੋ ਨੂੰ ਅੰਮ੍ਰਿਤਸਰ ਰੈਫਰ ਕਰ ਦਿੱਤਾ ਗਿਆ ਤੇ ਇੱਕ ਵਿਦਿਆਰਥੀ ਦਾ ਕਹਿਣਾ ਹੈ ਕਿ ਉਹ ਘਰੋਂ ਲੜਨ ਲਈ ਨਹੀਂ ਆਇਆ ਸੀ ਅਤੇ ਨਾ ਹੀ ਉਹ ਗੋਲੀਵਾਰੀ ਵਾਲਿਆਂ ਨੂੰ ਜਾਣਦਾ ਹੈ ਸਰ ਮੇਰਾ ਪਿੰਡ ਜੋ ਗੁਰਬੇਦੀਆਂ ਗੁਰਪਾਲ ਸਿੰਘ ਨਾਮ ਮੇਰਾ ਅਸੀਂ ਸਰ 버ਗਰ ਖਾਣਦੇ ਇੱਥੇ ਸ਼ਨੀਆ ਰੋਡ ਤੇ ਅਸੀਂ ਨਾ ਪਹਿਲਾਂ ਜਲਵੇ ਜਲਵਾ ਰੈਸਟੋਰੈਂਟ ਤੇ ਬਹਿਣ ਲੱਗੇ ਸੀ ਅਸੀਂ ਸੋਚਿਆ ਨਹੀਂ ਇੱਥੇ ਜਿਆਦਾ ਪੈਸੇ ਲੱਗਣੇ ਥੋੜਾ ਇੱਧਰ ਬਹਿ ਜੰਨੇ ਤੇ ਬੇਟੇ ਗੱਡੀ ਆਈ ਸਰ ਵਰਨਾ ਚਿੱਟੇ ਰੰਗ ਦੀ ਚਾਰ ਬੰਦੇ ਸੀ ਵਿੱਚ ਅਹੀਂ 버거 ਖਾਣ ਦੇ ਮੋਟਰਸਾਈਕਲ ਤੇ ਬੈ ਕੇ ਸਿੱਧੀਆਂ ਆ ਗਏ ਸਰ ਗੋਲੀਆਂ ਮੰਡਾਵੇ ਦੋਹਾਂ ਕੋ ਬਲੈਕ ਪਿਸਟਲ ਹੀ ਤੇ ਇੱਕ ਕੋ ਸਿਲਵਰ ਕਲਰ ਦਾ ਹੈ ਤੇ ਤਿੰਨਾਂ ਚਾਹਾਂ ਨੇ ਮੂੰਹ ਬੰਦੇ ਸਰ ਹੁੰਦੇ ਗੋਲੀਆਂ ਮੰਡਾਵੇ ਤੇ ਜਾਂ ਜਾਂਦੇ ਆ ਪਤਾ ਨਹੀਂ ਕੀ ਚੀਚੀ ਗੈਂਦੇ ਹੀ ਕਾਂ ਕੱਢ ਕੇ ਗੱਡੀ ਤੇ ਮੈਂ ਮੋਟਰਸਾਈਕਲ ਭਜਾਉਣ ਲੱਗਾ ਪਹਿਲਾਂ ਮੇਰੀ ਲਾਤੇ ਮਾਰੀ ਫੇਰ ਮੈਂ ਭਜਾਉਣ ਲੱਗਾ ਫੇਰ ਦਜੀ ਲਾਤੇ ਮਾਰੀ ਕਿ ਡਿੱਗ ਜੇ ਮੈਂ ਸਰ ਪਰ ਮੋਟਰਸਾਈਕਲ ਭਜਾ ਲਿਆ ਉਥੋਂ ਤੇ ਸਰ ਚਾਰ ਬੰਦੇ जख्मी ਹੋਏ ਆ ਜੀ ਕਿੱਥੇ ਦੋਹਾਂ ਨਾਲ ਹੁਣ ਰੈਫਰ ਕੀਤਾ ਅਮਨਦੀਪ ਹਸਪੀਟਲ ਆ ਸਾਡੇ ਫੈਮਿਲੀ ਆਉਂਦੀ ਹੈ ਜੇ ਸਾਨੂੰ ਵੀ ਕਹਿੰਦੇ ਰੈਫਰ ਗੋਲੀਆਂ ਹੱਥੋਂ ਨਿਕਲਣਗੀਆਂ ਜਾ ਕੇ ਕੋਈ ਲੱਗਣਾ ਨਹੀਂ ਕਿਉਂਕਿ ਲੱਗਦਾ ਨਹੀਂ ਸਰ ਮੈਨੂੰ ਤਾਂ ਪਤਾ ਨਹੀਂ ਮੈਂ ਤਾਂ ਇੱਥੇ ਜੁੜਿਆ ਐ ਹੀ ਤਾਂ ਗੋਆ ਮੁੰਡੇ ਮਿਲਦੇ ਵੀ ਆ ਜਾ ਕੋ ਖਾ ਪੀ ਕੇ ਆਉਂਦੇ ਆ ਲੱਗੇ ਵੇਹ ਕਲਾਂ ਨੌਰ ਦੇ ਮੈਂ ਸਰ ਨਾਲ ਇਹਨਾਂ ਦੇ ਆ ਗਿਆ ਮੈਨੂੰ ਨਹੀਂ ਵੀ ਪਤਾ ਤੇ ਸਰ ਮੈਨੂੰ ਇਹਨਾਂ ਨੂੰ ਨਹੀਂ ਪਤਾ ਕੌਣ ਹੀ ਕਾਦੀ ਲਾਗੜਟ ਜਾਂ ਕੀ ਗੱਲ ਸੀ ਤੇ ਸਰ ਸਿੱਧੀਆਂ ਆ ਕੇ ਗੋਲੀਆਂ ਚਲਾਉਂਦੇ ਨਹੀਂ ਸਰ ਪਤਾ ਨਹੀਂ ਮੂੰਹ ਬੱਧੀ ਸਰ ਵਰਨਾ ਗੱਡੀ ਚਿੱਟੇ ਰੰਗ ਦੀ ਨਹੀਂ ਨਹੀਂ ਸਰ ਇਹ ਤੇ 버거 ਖਾਨ ਦੇ 버거 ਆਂ ਬੋਲ ਕੀ ਜਾਣਗੇ 버거 ਖਾਨ ਤੋਂ ਬੋਧਾ ਲੱਗੇ ਜਾਂਦਾ ਆਂ ਅਸੀਂ ਤੇ ਸਰ ਜੋੜੇ ਖਾਨ ਦੇ ਪਹਿਲਾਂ ਤੇ ਜੋੜੇ ਉਹਦੇ ਨੂੰ ਚੱਲ ਗਏ ਇੱਕ ਕੰਮ ਆ ਇਹ ਜੋੜੇ ਦਾ ਪਿੰਡ ਦੇ ਤੋਂ ਜੋੜੇ ਦਾ ਸਰ ਮੈਂ ਸਿਲੰਡਰ ਦੇਣਾ ਹੈ ਕਿਤੇ ਕਰ 버거 ਖਾਨ ਤੋਂ ਜੋੜੇ ਆ ਨਹੀਂ ਨਹੀਂ ਜੋੜੇ ਸਰ ਮੈਂ ਸਿਲੰਡਰ ਦੇਣਾ ਆਂ ਹਾਂ ਤੇ ਉੱਥੋਂ ਅੱਗੋਂ ਮੁੰਡੇ ਮਿਲ ਪਏ ਕਹਿੰਦੇ ਅੱਜ ਲਈ ਗੁਰਦਾਪੁਰ ਘੁੰਮਣੇ ਗਏ ਖੱਲਾ ਨਹੀਂ ਛੱਡ ਗੁਰਦਾਪੁਰ ਖਾਨ ਵੀ ਨਾ ਆਏ ਤੇ ਸਰ ਹਾਂ ਇਹ ਫਲਾਪਾਤਾ ਤੇ ਕਿ ਕਮਾਈ ਜਾਂ ਰਹੀ ਕਪੜੇ ਲੈਣ ਆਏ ਤੇ ਰਾਤ ਨੂੰ ਜਾਂਦੇ ਚਤੇ ਸਾਨੂੰ ਮਿਲ ਗਏ ਤੇ ਉੱਥੇ ਬਰਗਖਾਂਡ ਆਵੇ ਆਪਾਂ ਸਾਰੇ ਜਾਣੇ ਤੇ ਜਦੋਂ ਬਰਗਖਾਂਡ ਆਵੇ ਤੇ ਪਤਾ ਨਹੀਂ ਉਹ ਸਰ ਬੜਨਾ ਗੱਡੀ ਜੋ ਪਤਾ ਨਹੀਂ ਗੱਡੀ ਵੜਨਾ ਹੈ ਕਿਹੜੀ ਉਹਨੇ ਪਿਸਟਲ ਕੱਢੇ ਤੇ ਉਹਦੇ ਗੋਲੀਆਂ ਮਾਰ ਲਵੇ ਸਾਡੇ ਸਾਡੀ ਵੀ ਹਰ ਹੈ ਕਿ ਕਿੰਨੇ ਚੱਕ ਮੇਰੇ ਸਾਰੇ ਹੋਏ ਨਹੀਂ ਪੰਜ-ਛੇ ਜਾਨੀ ਸਰ ਤੇ ਕਿ ਗੋਲੀ ਹਾਂਜੀ ਸਰ ਮੇ ਲਾਤ ਤੇ ਲੱਗੀ ਕਿੰਨੇ ਰੋਣ ਭਾਗੀ ਸਨ ਇਹ ਨਾਲ ਨਹੀਂ ਸਰ ਪਤਾ ਵਾਵਾ ਕੀਤੇ ਨੰਤਾ ਪਤਨਾਮ ਕੀਤੇ ਹਰਜੀਤ ਸਿੰਘ ਸਰ ਹਰਜੀਤ ਸਿੰਘ ਕਿਥੋਂ ਰਹੇ ਹੋ ਫੈਲਾਬਾਦ ਤੋਂ ਮੇਰਾ ਨਾਮ ਡਾਕਟਰ ਨਿੱਕੀਤਾ ਹੈ ਮੈਂ ਐਮਰਜੈਂਸੀ ਵਿਭਾਗ ਚ ਕੰਮ ਕਰਦੀ ਹਾਂ ਸਰਕਾਰੀ ਹਸਪਤਾਲ ਬਬਰੀ ਇੱਥੇ ਚਾਰ ਬੰਦੇ ਆਏ ਗਨ ਸ਼ਾਟ ਹੋਣ ਦੇ ਨਾਲ ਇੱਕ ਬੰਦੇ ਦੇ ਜਿਹੜੇ ਪੇਟ ਚ ਗੋਲੀ ਵੱਜੀ ਸੀਗੀ ਉਹਨੂੰ ਅਸੀਂ ਰੈਫਰ ਕਰ ਦਿੱਤਾ ਹੈ ਜਿਹੜੇ ਤਿੰਨ ਆ ਉਹਨਾਂ ਦਾ ਇਲਾਜ ਚੱਲਦਾ ਪਿਆ ਹੈ ਹੁਣ ਦੋ ਹੀ ਤੇ ਆ ਪਰ ਲੱਗੇ ਨਹੀਂ ਇੱਥੇ ਆਪਣੇ ਕੋਲ ਤਿੰਨ ਜਣੇ ਆ ਦੋ ਜਣੇ ਆ ਅੱਡੇ ਕੋਲ ਬੈੱਡ ਤੇ ਬੈਠੇ ਹੋਏ ਆ ਤੇ ਇੱਕ ਜਨੇ ਨੂੰ ਆਪਾਂ ਸੀਟੀ ਸਕੈਨ ਕਰਾਉਣ ਦੇ ਭੇਜੇ ਇਹਨਾਂ ਦੇ ਬਾਹਾਂ ਤੇ ਤੇ ਲੱਤਾਂ ਤੇ ਵੱਜੀਆਂ ਆ ਟ੍ਰੀਟਮੈਂਟ ਚੱਲਦਾ ਹਾਂ ਹਾਂਜੀ ਕਲੋਰਾਫਰ ਇਹ ਇੱਥੇ ਹਰਦੁਸ਼ੰਨੀਆ ਰੋਡ ਤੇ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਇੱਥੇ ਲੜਕਿਆਂ ਦੀ ਕੋਈ ਲੜਾਈ ਝਗੜਾ ਹੋ ਗਿਆ ਤੇ ਦੇਖੇ ਅਸੀਂ ਮੁੱਖ ਪਿਆ ਕੇ ਦੇਖਿਆ ਤੇ ਪਤਾ ਲੱਗਾ ਕਿ ਚਾਰ ਲੜਕੇ ਦੋ ਪਾਰਟੀਆਂ ਦੇ ਆਪਸ ਵਿੱਚ ਕੋਈ ਝਗੜਾ ਹੋਇਆ ਚਾਹੁੰਦੇ ਵੀ ਤੇ ਵਿੱਚ ਚਾਰ ਲੜਕੇ ਇੰਜਰਡ ਹੋਏ ਆ ਤੇ ਇੱਕ ਵੀ ਇੱਥੇ ਡੈਥ ਹੋ ਗਈ ਆ ਏ ਗੁਰਜੀਤ ਸਿੰਘ ਹੈਗਾ ਬਾਕੀ ਸਾਰਾ ਅਸੀਂ ਵੈਰੀਫਾਈ ਕਰਦ ਪਏ ਕਿ ਕਿਉਂ ਝਗੜਾ ਹੋਇਆ ਕੀ ਗੱਲਬਾਤ ਹੈ ਕਿਹੜੇ ਕਾਲਜ ਦੇ ਬੱਚੇ ਸਰ ਨਹੀਂ ਕੋਲੀਜ ਦੇ ਪਰਫੈਕਟਲੀ ਕੋਲੀਜ ਦੇ ਕਿਸੇ ਜਿਹੇ ਇਦਾਂ ਦੇ ਬੱਚੇ ਹੈਗੇ ਅਲੱਗ ਅਲੱਗ ਥਾਵ ਤੋਂ ਹੈਗੇ ਜੂ ਪਤਾ ਲੱਗਾ ਬਿਲਕੁਲ ਕਹਿੰਦੇ ਕਾਲਜ ਲੜਾਈ ਹੋਈ ਕੱਲ ਨੂੰ ਨਹੀਂ ਉਹ ਨੂੰ ਸਾਡੇ ਕੋਲ ਪੁਲੀ ਸਾਡੇ ਲੋਨਚ ਕੋਈ ਨਹੀਂ ਹੁਣ ਇਹ ਪਤਾ ਅੱਜ ਅੱਜ ਸਾਨੂੰ ਪਤਾ ਲੱਗਾ ਇੱਥੇ ਵੀ ਤੋਂ ਬੰਦੇ ਇਕੱਠੇ ਹੋਏ ਸੀਗੇ ਤੇ ਇਹਨਾਂ ਦੀ ਝਗੜਾ ਹੋਇਆ ਜਦੋਂ ਕਿ ਅਸੀਂ ਇਮੀਡੀਏਟ ਇੱਥੇ ਪਹੁੰਚਿਆ ਤਾਂ ਪਹਿਲਾਂ ਸਭ ਕੁਝ ਹੋ ਚੁੱਕਾ ਸੀ ਦੋ ਤਣੇ ਦੀ ਲੜਾਈ ਹੋਇਆ ਦੋ ਤੋਂ ਇੱਕ ਮੋੜ ਇੱਕ ਮਾਰ ਗਿਆ ਚਾਰ ਫੱ ਜਿਹੜੇ ਕੋਲੇ ਚਲਾਉਣੇ ਪੈ ਲੱਗੇ ਕੌਣ ਸੀ ਉਹ ਉਹ ਅਜੇ ਅਸੀਂ ਕਰ ਰਹੇ ਪਏ ਇਨਵੈਸਟੀਗੇਸ਼ਨ ਉਹਨੂੰ ਜਲਦੀ ਅਰੈਸਟ ਕਰ ਲਾਂਗੇ ਕਿੰਨੇ ਹਾਲ ਸਰ ਬਰਾਮਾ ਤੇ ਤੋਂ ਸਾਡੇ ਉਹਨੂੰ ਸਾਡੀ ਟੀਮ ਜਿਹੜੀ ਆ ਪ੍ਰਿੰਸੀਪਲੀ ਉਹ ਦੱਸੋ ਕਿ ਕਿੰਨੀ ਰੋਡ ਫਾਰਿੰਗ ਹੋਈ ਪਤਾ ਨਹੀਂ ਨਹੀਂ ਜੇ ਚਾਰ ਬੰਦੇ ਇੰਜਰਡ ਆ ਫਿਰ ਉਹ ਹੋਈ ਹੋਣੀ ਆ ਫਾਇਰੀ ਕੋਈ ਜਿ ਲੱਗੀ ਆ ਚਾਰ ਪੰਜ ਗੋਲੀਆਂ ਸਰ ਇਹਨਾਂ ਨੇ ਵੀ ਜਹਾਜ਼ ਚਲਾਇਆ ਇਹਨਾਂ ਕੋਲ ਵੀ ਇਹਨਾਂ ਦੇ ਇੱਕ ਅੱਧੇ ਮੋਟਰਸਾਈਕਲ ਵਿੱਚ ਅਸੀਂ ਦੇਖਿਆ ਦੱਤ ਰੁੱਦਰ ਪਿਆ ਵਾ ਤੇ ਬਾਕੀ ਅਜੇ ਇਨਵੈਸਟੀਗੇਟ ਕਰਦੇ ਹਾਂ ਹੋਰ ਇਹਨਾਂ ਨਾਲ ਵੀ ਕਿਹੜੇ ਕਿਹੜੇ ਬੰਦੇ ਸੀਗੇ ਇਹ ਕੋਈ ਸਾਰੇ ਕਸ਼ਟ ਹੋ ਜਾਣਗੇ ਠੀਕ